ਮੁੱਦਾ ਤੁਸੀਂ ਚੁੱਕਣ ਗਏ ਸੀ, ਆਪਾਂ ਮੁੱਦੇ ਤੇ ਦੁਬਾਰਾ ਆਉਣੇ ਆ, ਪਰ ਤੁਹਾਨੂੰ ਵੀ ਪਹਿਲਾਂ ਘਰਾਂ ਦੇ ਵਿੱਚ ਨਜ਼ਰਬੰਦ। ਅੱਜ ਵੀ ਖਬਰ ਸਾਹਮਣੇ ਆਈ ਹੈ ਕਿ ਸਾਡੇ ਡਿਜੀਟਲ ਮੀਡੀਆ ਦੇ ਕੁਝ ਪੱਤਰਕਾਰ ਨੇ, ਉਹਨਾਂ ਨੂੰ ਵੀ ਘਰਾਂ ਵਿੱਚ ਨਜ਼ਰਬੰਦ ਕਰ, ਅੱਜ ਮੈਨੂੰ ਕੋਈ ਮੀਟਿੰਗ ਰੱਖੀ ਹੋਈ ਸੀ।
ਘਰਾਂ ਦੇ ਵਿੱਚ ਨਜ਼ਰਬੰਦ ਕਰਨਾ, ਡਿਟੇਨ ਕਰਨਾ, ਗ੍ਰਿਫਤਾਰ ਕਰਨਾ, ਇਹ ਕੋਈ ਅੱਜ ਦਾ ਨਹੀਂ ਹੈ, ਸ਼ੁਰੂ ਤੋਂ ਮੁੱਢ ਤੋਂ ਚੱਲਿਆ ਕਿ ਹੁਣ ਭਾਈ ਉਹ ਫਿਰ ਉਹਨਾਂ ਨੇ ਇਹ ਕਿਹਾ ਵੀ ਇਹਨੂੰ ਸਿੱਖੜੇ ਨੂੰ ਕੁੱਟੋ।
ਹੂੰ
ਕੀ ਮਤਲਬ ਉਹਨਾਂ ਦਾ ਇਹ ਗੱਲ ਕਹਿਣ ਦਾ? ਉਹਨਾਂ ਨੇ ਸਿਕਿਉਰਿਟੀ ਦੇ ਪਰਪਸ ਦੇ ਚੱਕਰ ਦੇ ਵਿੱਚ ਧਰਨਾ ਲਾਇਆ ਲਾਉਣਾ ਸੀਗਾ। ਸਿਕਿਉਰਿਟੀ ਪਰਪਸ ਉਹ ਇੱਧਰ ਬਣਾਉਣਾ ਚਾਹੁੰਦੇ ਸੀ ਵੀ ਇਹਨੂੰ ਅਸੀਂ ਕੁੱਟ ਗਏ, ਠੀਕ ਆ, ਮੁੜ ਕੇ ਇਹ ਸਾਡੇ ਚਪੇੜਾਂ ਮਾਰੂਗਾ ਉਲਟਾ ਤੇ ਅਸੀਂ ਵੀਡੀਓ ਬਣਾ ਕੇ ਪਾ ਦਾਂਗੇ, ਇਹ ਦੇਖੋ ਜੀ ਇਹ ਸਾਨੂੰ ਖਤਰਾ। ਤੇ ਉੱਥੇ ਕੁਝ ਕੁ ਬੰਦਿਆਂ ਵੱਲੋਂ ਦੋ ਘੰਟੇ ਲਗਾਤਾਰ ਜਿਹੜਾ ਉਹ ਮਾਈਕ ਦੇ ਉੱਤੇ ਬੋਲ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਧਰਨੇ ਦੀ ਉਹਨਾਂ ਨੇ ਗੱਲ ਨਹੀਂ ਕੀਤੀ, ਕਿਸੇ ਗੱਲ ਨਹੀਂ ਤੇ ਇੰਨੀ ਆਏ ਵੀ ਆਪਾਂ ਧਰਨਾ ਦੇਣਾ ਅੱਜ। ਹਾਲਾਂਕਿ ਚਾਰ ਸੌ ਬੰਦਾ ਉੱਥੇ, ਪੰਜ ਸੌ ਬੰਦਾ। ਮਸਲਾ ਇਹਦੇ 'ਚ ਇਹੀ ਬਣਦਾ ਕਿ ਗ੍ਰਿਫਤਾਰ ਕਿਉਂ ਨਹੀਂ ਕੀਤਾ ਬੀਜੇਪੀ ਵਾਲਿਆਂ ਨੂੰ। ਉੱਥੇ ਇਹੋ ਜਿਹੀਆਂ ਗੱਲਾਂ ਵੀ ਆਈਆਂ ਸਾਹਮਣੇ ਕਿ ਅਖੇ ਜੀ ਅਫਸਰ ਦੇ ਫੋਨ ਤੇ ਜਿਹੜਾ ਗਰਗ ਆ, ਉਹ ਅਫਸਰ ਦੇ ਫੋਨ ਤੇ ਗਰਗ ਦੀਆਂ ਗਰਗ ਦਾ ਫੋਨ ਆਈ ਜਾਂਦਾ ਸੀ ਤੇ ਉਹ ਕਹਿੰਦਾ ਇਹ ਜੀ ਸਾਡੀ ਗ੍ਰਿਫਤ ਤੋਂ ਬਾਹਰ ਆ, ਸਾਨੂੰ ਪਤਾ ਨਹੀਂ। ਸਿੱਖ ਨੌਜਵਾਨ ਦੇ ਨਾਲ ਸਾਰਾ ਪੰਜਾਬ ਖੜਾ, ਸਾਰੇ ਪੰਥਕ ਖੜੇ ਆ, ਸਾਰੀਆਂ ਕਿਸਾਨ ਜਥੇਬੰਦੀਆਂ ਵੀ ਖੜੀਆਂ, ਦਿਲੋਂ ਖੜੀਆਂ। ਉਸ ਪਰਿਵਾਰ ਵੱਲੋਂ ਉਦਣ ਇਹ ਫੈਸਲਾ ਲਿਆ ਗਿਆ ਸੀਗਾ, ਜੇ ਗਾਂਹ ਉਸ ਪਰਿਵਾਰ ਵੱਲੋਂ ਕੋਈ ਵੀ ਐਕਸ਼ਨ ਲਿਖਿਆ ਜਾਂਦਾ, ਅਸੀਂ ਸਾਰੇ ਜਥੇਬੰਦੀ ਵੱਲੋਂ ਦਿੱਤਾ।
ਹੂੰ ਪਿਛਲੇ ਸਮੇਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਅਤੇ ਉਹਨਾਂ ਸਾਥੀਆਂ ਵੱਲੋਂ ਸਿੱਖ ਨੌਜਵਾਨ ਮੁੰਡੇ ਦੀ ਕੁੱਟਮਾਰ ਕੀਤੀ ਜਾਂਦੀ ਆ। ਹਾਲਾਂਕਿ ਇਸ ਵਿੱਚ ਪੁਲਿਸ ਕਾਰਵਾਈ ਹੋਈ ਹੈ। ਉਸ ਮਸਲੇ ਨੂੰ ਲੈ ਕੇ ਲਗਾਤਾਰ ਜਥੇਬੰਦੀਆਂ ਵੱਲੋਂ ਆਵਾਜ਼ ਚੁੱਕੀ ਜਾ ਰਹੀ ਹੈ ਤੇ ਇਨਸਾਫ ਦੀ ਗੱਲ ਕਹੀ ਜਾ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ ਸੀ ਤਾਂ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਕਈ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਸਨ ਭਾਰਤੀ ਕਿਸਾਨ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਆਗੂ ਚਰਨਜੀਤ ਸਿੰਘ, ਉਹਨਾਂ ਨੂੰ ਵੀ ਘਰ ਵਿੱਚ ਨਜ਼ਰਬੰਦ ਕੀਤਾ। ਅੱਜ ਸਾਡੇ ਨਾਲ ਉਹ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚਰਨਜੀਤ, ਪਹਿਲਾਂ ਤੁਹਾਨੂੰ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨਜੀਤ ਜੀ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ, ਮੁੱਦਾ ਤੁਸੀਂ ਚੁੱਕਣ ਗਏ ਸੀ, ਆਪਾਂ ਮੁੱਦੇ ਤੇ ਦੁਬਾਰਾ ਆਉਣੇ ਆ, ਪਰ ਤੁਹਾਨੂੰ ਵੀ ਪਹਿਲਾਂ ਘਰਾਂ ਦੇ ਵਿੱਚ ਨਜ਼ਰਬੰਦ। ਅੱਜ ਵੀ ਖਬਰ ਸਾਹਮਣੇ ਆਈ ਹੈ ਕਿ ਸਾਡੇ ਡਿਜੀਟਲ ਮੀਡੀਆ ਦੇ ਕੁਝ ਪੱਤਰਕਾਰ ਨੇ, ਉਹਨਾਂ ਨੂੰ ਵੀ ਘਰਾਂ ਵਿੱਚ ਨਜ਼ਰਬੰਦ ਕਰ, ਅੱਜ ਮੈਨੂੰ ਕੋਈ ਮੀਟਿੰਗ ਰੱਖੀ ਹੋਈ ਸੀ ਉੱਥੇ।
ਦੇਖੋ, ਮਸਲਾ ਸ਼ਾਇਦ ਉਧਰ ਨਹੀਂ ਸੁਲਝ ਜਾਂਦਾ, ਪਰ ਕੁਝ ਦੋ ਚਾਰ ਬੰਦਿਆਂ ਕਰਕੇ ਉਦੋਂ ਜਿਹੜਾ ਮਸਲਾ ਨਹੀਂ ਸੁਲਝਿਆ।
ਹੂੰ ਹੂੰ
ਘਰਾਂ ਦੇ ਵਿੱਚ ਨਜ਼ਰਬੰਦ ਕਰਨਾ, ਡਿਟੇਨ ਕਰਨਾ, ਗ੍ਰਿਫਤਾਰ ਕਰਨਾ, ਇਹ ਕੋਈ ਅੱਜ ਦਾ ਨਹੀਂ ਹੈ, ਸ਼ੁਰੂ ਤੋਂ ਮੁੱਢ ਤੋਂ ਚੱਲਿਆ ਆ ਰਿਹਾ।
ਹੂੰ
ਇਹ ਇਹਨਾਂ ਨੇ ਕਰਨਾ ਹੀ ਕਰਨਾ, ਜੇ ਘਰਾਂ 'ਚ ਨਾ ਕਰਨਗੇ, ਰਾਹ 'ਚ ਜੋ ਤੁਰੇ ਜਾਂਦਿਆਂ ਨੂੰ ਰੋਕਣਗੇ।
ਹੂੰ
ਇਹਨਾਂ ਨੇ ਮੇਨ ਆਗੂਆਂ ਨੂੰ ਰੋਕਣਾ ਹੁੰਦਾ ਜਿਹੜੇ ਇਕੱਠ ਕਰ ਸਕਦੇ ਆ ਉੱਥੇ, ਜਿਹੜੇ ਇਹਨਾਂ ਨੂੰ ਪਤਾ ਵੀ ਜਿਨ੍ਹਾਂ ਦੀ ਆਵਾਜ਼ ਆ ਜਿਹੜੀ ਬਹੁਤ ਉੱਪਰ ਤੱਕ ਜਾ ਸਕਦੀ ਆ ਤੇ ਲੋਕ ਇਹਨਾਂ ਦੀ ਆਵਾਜ਼ ਸੁਣਦੇ ਆ, ਉਹਨਾਂ ਨੂੰ ਕੀਤਾ ਜਾਂਦਾ। ਤੇ ਜਿਹੜੇ ਆਪਾਂ ਗੱਲ ਕਰੀਏ ਉਦਣ ਮੀਟਿੰਗ ਦੇ ਵਿੱਚ, ਇਹ ਉਦਣ ਜਿਹੜੀ ਕਾਲ ਆ ਸਹੀ ਮਾਇਨੇ 'ਚ ਧਰਨੇ ਦੀ ਸੀਗੀ।
ਹੂੰ
ਉਸ ਤੋਂ ਪਹਿਲਾਂ ਇੱਕ ਦਿਨ ਮੀਟਿੰਗ ਹੋਈ ਸੀ, ਧਰਨੇ ਦੀ ਕਾਲ ਸੀ ਤੇ ਸਾਰੇ ਆਪਣੇ ਸਾਥੀ ਆ ਜਿਹੜੇ ਨਾਲ ਦੇ ਸਾਰੇ ਗਏ ਸੀਗੇ।
ਹੂੰ
ਤੇ ਯੂਨੀਅਨ ਵੱਲੋਂ ਗੁਰਮੇਲ ਸਿੰਘ ਕੋਟਕਪੂਰੇ ਤੋਂ, ਗੁਰਜੀਤ ਸਿੰਘ ਢਿੱਲੋਂ ਤੇ ਰੁਪਿੰਦਰ ਪੰਜਗਰਾਈ, ਉਹ ਅਗਵਾਈ ਦੇ ਵਿੱਚ ਜਿਹੜਾ ਉੱਥੇ ਗਏ ਸੀਗੇ। ਜਦੋਂ ਉੱਥੇ ਗਏ ਤੇ ਉੱਥੇ ਕੁਝ ਕੁ ਬੰਦਿਆਂ ਵੱਲੋਂ ਦੋ ਘੰਟੇ ਲਗਾਤਾਰ ਜਿਹੜਾ ਉਹ ਮਾਈਕ ਦੇ ਉੱਤੇ ਬੋਲ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਧਰਨੇ ਦੀ ਉਹਨਾਂ ਨੇ ਗੱਲ ਨਹੀਂ ਕੀਤੀ, ਕਿਸੇ ਗੱਲ ਨਹੀਂ ਤੇ ਇੰਨੀ ਆਏ ਵੀ ਆਪਾਂ ਧਰਨਾ ਦੇਣਾ ਅੱਜ। ਹਾਲਾਂਕਿ ਚਾਰ ਸੌ ਬੰਦਾ ਉੱਥੇ, ਪੰਜ ਸੌ ਬੰਦਾ ਇਕੱਠ ਦਾ ਸੀਗਾ, ਧਰਨੇ ਵਾਸਤੇ ਆਇਆ ਸੀ।
ਹੂੰ ਕਿਉਂਕਿ ਆ ਵੀ ਸਹੀ ਕਾਰਵਾਈ ਹੋਵੇ
ਉਹ ਕਹਿੰਦੇ ਵੀ ਧਰਨਾ ਦੇਵਾਂਗੇ, ਠੀਕ ਆ, ਪਰ ਇਹਨਾਂ ਨੇ ਉੱਥੇ ਕੋਈ ਗੱਲ ਹੀ ਨਹੀਂ ਸੁਣੀ ਉੱਧਰ।
ਹੂੰ
ਇਹਨਾਂ ਨੇ ਪ੍ਰਸ਼ਾਸਨ ਨਾਲ ਮਿਲ ਕੇ ਇਹਨਾਂ ਨੇ ਟਾਈਮ ਦਿੱਤਾ ਉਹਨਾਂ ਨੂੰ, ਅਖੇ ਜੀ ਅਸੀਂ ਤਾਂ ਮੰਗ ਪੱਤਰ ਦੇਵਾਂਗੇ। ਉੱਥੇ ਬਹੁਤ ਲੋਕ ਨਿਰਾਸ਼ ਵੀ ਹੋਏ ਕਿ ਭਾਈ ਅਸੀਂ ਧਰਨੇ ਵਾਸਤੇ ਆਏ ਸੀ, ਤੁਸੀਂ ਇਹ ਗੱਲਾਂ ਚੰਗੀਆਂ ਨਹੀਂ ਤੁਹਾਡੇ ਵਾਸਤੇ।
ਹੂੰ ਹੂੰ
ਚਲੋ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ, ਮੌਕੇ ਮੁਤਾਬਕ ਕੀਤਾ ਜਾਂ ਜਿਵੇਂ ਮਰਜ਼ੀ ਕੀਤਾ ਉਹਨਾਂ ਨੇ।
ਆ ਮੌਕੇ ਮੁਤਾਬਕ।
ਜਥੇਬੰਦੀਆਂ ਦਾ ਫੈਸਲਾ ਉਹ ਕਹਿੰਦੇ ਹੈਗਾ, ਪਰ ਮੈਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਜਥੇਬੰਦੀ ਵਾਲਾ ਸੀਗਾ ਜਿਹੜਾ ਫੈਸਲੇ ਮੁਤਾਬਕ ਸੀਗਾ, ਸਾਰੇ ਵਿਰੋਧ ਦੇ ਵਿੱਚ ਸੀਗੇ।
ਹੂੰ
ਹੁਣ ਅੱਜ ਜਿਹੜੀ ਉਹਨਾਂ ਨੇ ਆਪਦੀ ਕੋਈ ਸੋਲਾਂ ਮੈਂਬਰੀ ਬਾਅਦ ਚ ਕਮੇਟੀ ਬਣਾਈ ਸੀ, ਕਮੇਟੀ ਦੀ ਉਹਨਾਂ ਨੇ ਮੀਟਿੰਗ ਰੱਖੀ ਸੀਗੀ ਕਿ ਮੀਟਿੰਗ ਤੋਂ ਬਾਅਦ ਚੋਂ ਵੇਖੋ ਕੀ ਐਕਸ਼ਨ ਕਰਨਾ ਸੀ ਕੀ ਨਹੀਂ ਕਰਨਾ ਸੀ।
ਹੂੰ
ਉਹਨਾਂ ਨੇ ਤੇ ਉਹਨਾਂ ਨੂੰ ਪੱਤਰਕਾਰਾਂ ਨੂੰ ਜਸਵੀਰ ਮੁਕਤਸਰ ਖੱਪਿਆਂ ਵਾਲੀ ਵੀਰ ਹੋ ਗਿਆ ਤੇ ਰੁਪਿੰਦਰ ਪੰਜਗਰਾਈ, ਇਹਨਾਂ ਨੂੰ ਜਿਹੜਾ ਉਹਨਾਂ ਨੇ ਘਰ ਦੇ ਵਿੱਚ ਡਿਟੇਨ ਕੀਤਾ ਜਾਂ ਗ੍ਰਿਫਤਾਰ ਕੀਤਾ, ਹਜੇ ਇਸ ਗੱਲ ਦੀ ਪੁਖਤਾ ਜਾਣਕਾਰੀ ਨਹੀਂ ਹੈਗੀ ਤੇ ਪਰ ਕੀਤਾ ਉਹਨਾਂ ਨੇ।
ਹੂੰ ਹੂੰ ਹੂੰ
ਹੁਣ ਮਸਲਾ ਇਹਦੇ 'ਚ ਇਹੀ ਬਣਦਾ ਕਿ ਗ੍ਰਿਫਤਾਰ ਕਿਉਂ ਨਹੀਂ ਕੀਤਾ ਬੀਜੇਪੀ ਵਾਲਿਆਂ ਨੂੰ? ਉੱਥੇ ਇਹੋ ਜਿਹੀਆਂ ਗੱਲਾਂ ਵੀ ਆਈਆਂ ਸਾਹਮਣੇ ਕਿ ਅਖੇ ਜੀ ਅਫਸਰ ਦੇ ਫੋਨ ਤੇ ਜਿਹੜਾ ਗਰਗ ਆ ਉਹ ਅਫਸਰ ਦੇ ਫੋਨ ਤੇ ਗਰਗ ਦੀਆਂ ਗਰਗ ਦਾ ਫੋਨ ਆਈ ਜਾਂਦਾ ਸੀ ਤੇ ਉਹ ਕਹਿੰਦਾ ਇਹ ਜੀ ਸਾਡੀ ਗ੍ਰਿਫਤ ਤੋਂ ਬਾਹਰ ਆ, ਸਾਨੂੰ ਪਤਾ ਨਹੀਂ ਕਿੱਥੇ।
ਹੂੰ
ਜਦੋਂ ਇਹਨਾਂ ਦੇ ਕੋਈ ਮੁਸੀਬਤ ਪੈਂਦੀ ਹੈ ਪੁਲਿਸ ਵਾਲਿਆਂ ਦੇ, ਫਿਰ ਇਹ ਬੰਬੇ ਜਾ ਕੇ ਵੀ ਲੱਭ ਲੈਂਦੇ।
ਮਤਲਬ
ਠੀਕ ਹੈ, ਹਾਲਾਂਕਿ ਬੰਦਾ ਲੋਕਲ ਫਿਰਦਾ ਸੀ। ਇਹਨਾਂ ਨੇ ਪਰਚੇ ਕੀਤੇ ਜਿਹੜੇ ਪਰਚੇ ਦੇ ਵਿੱਚ ਗ੍ਰਿਫਤਾਰੀਆਂ ਪਾਈਆਂ, ਉਹ ਪਿੱਛੇ ਖੜਿਆਂ ਦੀਆਂ ਪਾਈਆਂ। ਜਿਹੜੇ ਮੂਹਰੇ ਬੰਦੇ
ਮਿਲ ਜਾਣੀ ਕਿ ਜਿਹੜੇ ਜਿਹੜੇ ਮੇਨ ਸੀ ਉਹਨਾਂ ਚੋਂ ਕਿਸੇ ਦੀ ਹਜੇ ਤੱਕ।
ਮੂਹਰੇ ਇੱਕ ਮੁੰਡਾ ਕੜਾ ਮਾਰ ਰਿਹਾ ਸੀ ਉਹਦੇ, ਇੱਕ ਨੇ ਢੂਈ 'ਚ ਕੜੇ ਮਾਰੇ, ਇੱਕ ਨੇ ਗਲਮੇ ਤੋਂ ਆਏ ਫੜਿਆ ਸੀ ਤੇ ਇੱਕ ਜਿਹੜਾ ਆਪ ਬੀਜੇਪੀ ਲੀਡਰ ਸੀਗਾ।
ਹੂੰ ਹੂੰ ਹੂੰ
ਠੀਕ ਆ, ਇਹਨਾਂ ਤੇ ਕੋਈ ਕਾਰਵਾਈ ਨਹੀਂ, ਪਰਚਾ ਜ਼ਰੂਰ ਹੋਇਆ ਪਰ ਕਾਰਵਾਈ ਕੋਈ ਨਹੀਂ ਹੋਈ। ਹੁਣ ਉਹੀ ਗੱਲ ਆਪਾਂ ਕਰ ਲਈਏ ਕਿ ਅੰਮ੍ਰਿਤਪਾਲ ਮਹਿਰੋਂ ਵਾਲੇ ਕੇਸ ਦੇ ਵਿੱਚ ਜਿਹੜਾ ਮਾਂ ਪਿਓ ਨੂੰ ਗ੍ਰਿਫਤਾਰ ਕਰ ਲਿਆ, ਹਾਲਾਂਕਿ ਪਰਚਾ ਮਹਿਰੋਂ ਤੇ ਸੀ, ਮਾਸਟਰਮਾਈਂਡ ਇਹ ਕਹਿੰਦੇ ਮਹਿਰੋਂ ਆ, ਦੋ ਨੌਜਵਾਨਾਂ ਜਿਹੜੇ ਮੇਨ ਸੀਗੇ ਇਹਨਾਂ ਨੇ ਉਹ ਗ੍ਰਿਫਤਾਰ ਕਰ ਲਏ ਤੇ ਫਿਰ ਮਾਂ ਪਿਓ ਨੂੰ ਫੜਨ ਦਾ ਕੀਤਾ ਲੋਕਾਂ।
ਹੂੰ
ਇਸੇ ਮਸਲੇ ਦੇ ਵਿੱਚ ਮੁਕਤਸਰ ਆ ਜਾਈਏ ਤੇ ਉਹ ਗਰਗ ਤੇ ਪਰਚਾ ਹੋਇਆ ਵਾ, ਉਹਨਾਂ ਨੂੰ ਫੜਿਆ ਨਹੀਂ, ਉਹ ਕਿ ਸਾਨੂੰ ਮਿਲੇ ਨਹੀਂ, ਤੇ ਉਹਨਾਂ ਦੇ ਮਾਂ ਪਿਓ ਨੂੰ ਚੱਕ ਲਓ, ਦੋ ਮਿੰਟ ਚ ਮਿਲ ਜਾਣਗੇ ਫਿਰ।
ਹਾਂ, ਉਹੀ ਨਾ, ਅਕਸਰ ਪੁਲਿਸ ਕਾਰਵਾਈ ਜੋ ਕਰਦੀ ਆ ਪਰਿਵਾਰ ਦੇ ਮੈਂਬਰ ਨੂੰ ਕਿਸੇ ਨੂੰ ਵੀ ਚੁੱਕਦੇ, ਮਾਂ ਪਿਓ ਹੋਵੇ, ਭਰਾ ਹੋਵੇ, ਉਹ ਫਿਰ ਕਾਰਵਾਈ ਕਰਦੀ ਹੈਗੀ ਆ। ਪਰ ਜੇ ਆਪਾਂ ਇਹ ਮਸਲੇ ਦੀ ਸਮਝਣ ਦੀ ਗੱਲ ਕਰੀਏ ਤਾਂ ਤੁਸੀਂ ਉੱਥੇ ਜਾ ਕੇ ਆਏ ਹੋ, ਪੀੜਤ ਨੌਜਵਾਨਾਂ ਗੱਲਬਾਤ ਵੀ ਕੀਤੀ ਹੈ। ਉਹ ਸ਼ਿਵ ਸੈਨਾ ਦੇ ਆਗੂ ਦਾ ਕਹਿਣਾ ਸੀ ਕਿ ਧਰਨਾ ਉਹਨਾਂ ਦਾ ਮੇਰਾ ਚੱਲ ਰਿਹਾ ਸੀਗਾ ਤੇ ਉੱਥੇ ਟ੍ਰੈਫਿਕ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀ ਇਹਨਾਂ ਦੇ ਆਪਸ ਵਿੱਚ ਤੇ ਉਹ
ਦੇਖੋ, ਮੈਂ ਤੁਹਾਨੂੰ ਡਾਇਰੈਕਟ ਗੱਲ ਦੱਸ ਦਿੰਨਾ ਕਿ ਉਹਨਾਂ ਦਾ ਧਰਨਾ ਹਜੇ ਲੱਗਿਆ ਨਹੀਂ ਸੀ, ਉਹਨਾਂ ਨੇ ਧਰਨਾ ਹਜੇ ਲਾਇਆ ਨਹੀਂ ਸੀ, ਧਰਨਾ ਚੱਲ ਨਹੀਂ ਰਿਹਾ ਸੀ, ਧਰਨਾ ਲਾਇਆ ਹੀ ਨਹੀਂ ਸੀ ਹਜੇ।
ਹੂੰ ਹੂੰ
ਹਜੇ ਤਾਂ ਧਰਨਾ ਲਾਉਣ ਦੀ ਸਕੀਮ ਹੀ ਬਣਾਈ ਸੀ ਉਹਨਾਂ ਨੇ ਵੀ ਉੱਥੇ ਧਰਨਾ ਲਾਉਣਾ ਆਪਾਂ।
ਹੂੰ
ਹੁਣ ਤੁਸੀਂ ਇਹ ਦੱਸੋ ਵੀ ਧਰਨੇ ਦੇ ਵਿੱਚ ਕੋਈ ਵੀ ਐਮਰਜੈਂਸੀ ਬੰਦਾ ਹੋਵੇ, ਅਸੀਂ ਕਦੇ ਨਹੀਂ ਰੋਕਿਆ।
ਹੂੰ
ਧਰਨੇ ਲੱਗਦੇ ਆ, ਸਾਰਿਆਂ ਦੇ ਲੱਗਦੇ ਆ। ਕੋਈ ਵੀ ਐਮਰਜੈਂਸੀ, ਕੋਈ ਮੈਡੀਕਲ ਸਹੂਲਤ ਲਈ ਜਾਂਦਾ ਹੋਵੇ, ਕੋਈ ਵਿਆਹ ਦਾ ਪ੍ਰੋਗਰਾਮ ਹੋਵੇ, ਕੋਈ ਹੋਰ ਪ੍ਰੋਗਰਾਮ ਹੋਵੇ, ਕਦੇ ਐਮਰਜੈਂਸੀ ਨਹੀਂ ਰੋਕਿਆ। ਤੇ ਫਿਰ ਜਦੋਂ ਇਹ ਨੌਜਵਾਨ ਆ ਜਿਹੜਾ ਉੱਥੇ ਗਿਆ ਸੀਗਾ, ਇਹਦੇ ਜਿਹੜਾ ਘਰੋਂ ਕੋਈ ਸੀਗਾ ਬਿਮਾਰ, ਇਹਨੇ ਉੱਥੇ ਜਾਣਾ ਸੀਗਾ, ਤੇ ਫਿਰ ਇਹਨੂੰ ਕਿਉਂ ਨਹੀਂ ਜਾਣ ਦਿੱਤਾ ਗਿਆ? ਐਮਰਜੈਂਸੀ ਪ੍ਰੋਗਰਾਮ ਸੀ। ਮਸਲਾ ਉਹਨਾਂ ਨੇ ਇਹ ਬਣਾ ਲਿਆ ਕਿ ਹੁਣ ਭਾਈ ਉਹ ਫਿਰ ਉਹਨਾਂ ਨੇ ਇਹ ਕਿਹਾ ਵੀ ਇਹਨੂੰ ਸਿੱਖੜੇ ਨੂੰ ਕੁੱਟੋ।
ਹੂੰ
ਕੀ ਮਤਲਬ ਉਹਨਾਂ ਦਾ ਇਹ ਗੱਲ ਕਹਿਣ ਦਾ? ਉਹਨਾਂ ਨੇ ਸਿਕਿਉਰਿਟੀ ਦੇ ਪਰਪਸ ਦੇ ਚੱਕਰ ਦੇ ਵਿੱਚ ਧਰਨਾ ਲਾਇਆ ਲਾਉਣਾ ਸੀਗਾ। ਸਿਕਿਉਰਿਟੀ ਪਰਪਸ ਉਹ ਇੱਧਰ ਬਣਾਉਣਾ ਚਾਹੁੰਦੇ ਸੀ ਵੀ ਇਹਨੂੰ ਅਸੀਂ ਕੁੱਟ ਗਏ, ਠੀਕ ਆ, ਮੁੜ ਕੇ ਇਹ ਸਾਡੇ ਚਪੇੜਾਂ ਮਾਰੂਗਾ ਉਲਟਾ, ਤੇ ਅਸੀਂ ਵੀਡੀਓ ਬਣਾ ਕੇ ਪਾ ਦਾਂਗੇ, ਇਹ ਦੇਖੋ ਜੀ ਇਹ ਸਾਨੂੰ ਖਤਰਾ।
ਹੂੰ
ਮਸਲਾ ਆ ਸੀਗਾ। ਉਹ ਨੌਜਵਾਨ ਨੇ ਐਡੀ ਦ੍ਰਿੜਤਾ ਤੇ ਐਡੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਕਿ ਉਹਨੇ ਅੱਗੋਂ ਚਪੇੜ ਵੀ ਨਹੀਂ ਮਾਰੀ ਤੇ ਆਪਦੀ ਦਸਤਾਰ ਵੀ ਲਹਿਣ ਨਹੀਂ ਦਿੱਤੀ।
ਹੂੰ ਇਹ ਅਸਰ ਹੋ ਜਾਂਦਾ।
ਮਤਲਬ ਹਾਂ, ਇਹ ਇਸ ਤਰ੍ਹਾਂ ਉਹ ਨੌਜਵਾਨ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਆ।
ਇਹ ਇਹ ਇਹਦੇ ਇਹਦੇ ਚ ਗੱਲ ਕਰੀਏ, ਕਾਰਨ ਕੀ ਰਹਿ ਗਿਆ ਵੀ ਸਰਕਾਰ ਦੀ ਭੂਮਿਕਾ ਲਈ, ਕਿਉਂਕਿ ਪੁਲਿਸ ਨਜ਼ਰਬੰਦ ਕਰਦੀ ਹੈ। ਤੁਸੀਂ ਤਾਂ ਇੱਕ ਪਰਚੇ ਲਈ ਮੰਗ ਕਰ ਲਈ ਜਾਂ ਗ੍ਰਿਫਤਾਰੀ ਲਈ ਕਰ ਰਹੇ ਸੀ ਵੀ ਉਹਨੂੰ ਗ੍ਰਿਫਤਾਰ ਪ੍ਰਸ਼ਾਸਨ ਦੇ ਖਿਲਾਫ ਸੀ, ਹਨਾ, ਪਰ ਸਰਕਾਰ ਦੀ ਭੂਮਿਕਾ ਕੋਈ ਮੰਨੀ ਹੈ? ਕਿਉਂਕਿ ਲਗਾਤਾਰ ਪਹਿਲਾਂ ਵੀ ਨਜ਼ਰਬੰਦ ਕਰਾਉਂਦੀ ਹੈ, ਕੋਈ ਸਰਕਾਰ ਦੇ ਖਿਲਾਫ ਸੰਘਰਸ਼ ਵਾਲਾ ਇਹ ਚੀਜ਼ ਹੈ ਨਹੀਂ ਸੀਗਾ।
ਨਹੀਂ ਨਹੀਂ, ਅਸਲੀਅਤ ਦੇ ਵਿੱਚ ਪ੍ਰਸ਼ਾਸਨ ਆ ਜਿਹੜਾ ਉਹ ਸਰਕਾਰ ਦੇ ਅੰਡਰ ਹੈ।
ਹੂੰ
ਸਰਕਾਰ ਤੋਂ ਬਿਨਾਂ ਪ੍ਰਸ਼ਾਸਨ ਦੇ ਪੱਲੇ ਕੱਖ ਨਹੀਂ।
ਹੂੰ
ਸਰਕਾਰ ਉਤੋਂ ਐਕਸ਼ਨ ਕਰਦੀ ਹੈ ਤੇ ਪ੍ਰਸ਼ਾਸਨ ਉਸ
ਜਾਣੀ ਕਿ ਫਿਰ ਤੁਹਾਨੂੰ ਲੱਗਦਾ ਕਿ ਉਹ ਉਹ ਸ਼ਿਵ ਸੈਨਾ ਦੀ ਸਪੋਰਟ ਸਰਕਾਰ ਕਰ ਰਹੀ ਹੈ?
ਦੇਖੋ, ਸ਼ਿਵ ਸੈਨਾ ਦੀ ਸਪੋਰਟ ਹੈਗੀ ਆ। ਸ਼ਿਵ ਸੈਨਾ ਵਾਲੇ ਸ਼ਰੇਆਮ ਸਿੱਖਾਂ ਦੇ ਖਿਲਾਫ ਬੋਲਦੇ ਆ, ਕੌਮ ਦੇ ਖਿਲਾਫ ਬੋਲਦੇ ਆ, ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਖਿਲਾਫ ਬੋਲਦੇ ਆ, ਪੰਥਕ ਲੋਕਾਂ ਦੇ ਖਿਲਾਫ ਬੋਲਦੇ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੁੰਦਾਗਾ। ਜਦੋਂ ਸਾਡੇ ਵਾਲਾ ਬੰਦਾ ਕੋਈ ਮਾੜਾ ਜਿਹਾ ਬੋਲ ਦੇਵੇ ਇਹਨਾਂ ਦੇ ਖਿਲਾਫ, ਉਦੋਂ ਹੀ ਉਹ ਪਰਚਾ ਦੇ ਕੇ ਉਹ ਕਹਿੰਦੇ ਚੱਲ ਅੰਦਰ। ਮੈਂ ਅਸਲੀਅਤ ਤਾਂ ਇਹ ਆ ਨਾ ਵੀ ਉਹਨਾਂ ਦੇ ਉੱਪਰ ਸ਼ਹਿ ਹੀ ਆ ਨਾ ਜਿਹੜੀ ਹੈਗੀ ਆ।
ਹੂੰ
ਉਸ ਸਿੱਖ ਨੌਜਵਾਨ ਦੇ ਨਾਲ ਸਾਰਾ ਪੰਜਾਬ ਖੜਾ, ਸਾਰੇ ਪੰਥਕ ਖੜੇ ਆ, ਸਾਰੀਆਂ ਕਿਸਾਨ ਜਥੇਬੰਦੀਆਂ ਵੀ ਖੜੀਆਂ, ਦਿਲੋਂ ਖੜੀਆਂ। ਉਸ ਪਰਿਵਾਰ ਵੱਲੋਂ ਉਦਣ ਇਹ ਫੈਸਲਾ ਲਿਆ ਗਿਆ ਸੀਗਾ, ਜੇ ਗਾਂਹ ਉਸ ਪਰਿਵਾਰ ਵੱਲੋਂ ਕੋਈ ਵੀ ਐਕਸ਼ਨ ਲਿਖਿਆ ਜਾਂਦਾ, ਅਸੀਂ ਸਾਰੇ ਜਥੇਬੰਦੀਆਂ ਵੱਲੋਂ ਉਹਦੇ ਨਾਲ ਸਾਰੇ ਖੜੇ ਆ।
ਹੂੰ ਜਾਂ ਨਾਲ ਖੜੇ ਹੋ ਸਪੋਰਟ। ਧੰਨਵਾਦ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸਨ ਸਰਜੀਤ ਸਰਾਂ, ਜਿਨ੍ਹਾਂ ਵੱਲੋਂ ਬਾਖੂਬੀ ਇਸ ਮੁੱਦੇ ਉੱਤੇ ਗੱਲ ਕੀਤੀ, ਸਰਕਾਰ ਤੇ ਵੀ ਸਵਾਲ ਖੜੇ ਕੀਤੇ ਗਏ ਨੇ। ਪਰ ਅੱਜ ਵੀ ਜੋ ਮੀਟਿੰਗ ਸੀਗੀ ਉਸ ਤੋਂ ਪਹਿਲਾਂ ਹੀ ਜਿਹੜਾ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਆਲ ਇੰਡੀਆ ਕਿਸਾਨ ਯੂਨੀਅਨ ਲਗਾਤਾਰ ਫਤਿਹ ਉਹਨਾਂ ਦੇ ਨਾਲ ਖੜੀ ਹੈ, ਜੋ ਵੀ ਅਗਲਾ ਫੈਸਲਾ ਲਿਆ ਜਾਵੇਗਾ। ਪਰ ਸਰਕਾਰ ਦੀ ਭੂਮਿਕਾ ਤੇ ਸਵਾਲ ਖੜੇ ਹੁੰਦੇ ਨੇ ਕਿ ਹੁਣ ਦੂਜੇ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਨੇ, ਜਿਨ੍ਹਾਂ ਉੱਪਰ ਮਾਮਲਾ ਦਰਜ ਕੀਤਾ ਗਿਆ, ਉਹਨਾਂ ਨੂੰ ਹੁਣ ਪੁਲਿਸ ਕਦੋਂ ਫੜਦੀ ਹੈ।